ਗੱਲ ਹੋਈ ਸੀ ਨਾ?
ਹਾਂਜੀ ਭਾਜੀ।
ਕੀ ਤੁਸੀਂ 5000 ਕਾਹਦਾ ਮੰਗ ਰਹੇ ਜੇ?
ਭਾਜੀ, 5000 ਰੁਪਏ ਅਸੀਂ ਯੂਨੀਅਨ ਦਾ ਫੰਡ ਲੈਨੇ ਆ।
ਅੱਛਾ ਜੀ।
ਪਹਿਲਾਂ ਸੁਣ।
ਦੇਖੋ ਜੀ, ਮੇਰੇ ਨੌਲੇਜ 'ਚ ਆ ਗਿਆ ਵਾ, ਜੋ ਵੀ ਉਹਨਾਂ ਦੇ ਹੋਏਗਾ ਕੋਈ ਉਹਨਾਂ ਦੀ ਕਾਰਵਾਈ, ਉਹ ਆਪਾਂ ਕਰਾਂਗੇ। ਇਹਨਾਂ ਨੂੰ ਹਦਾਇਤਾਂ ਆਪਾਂ ਪਹਿਲਾਂ ਵੀ ਦਿੱਤੀਆਂ ਨੇ ਵੀ ਆਪਣੀ ਵਰਦੀ ਪਾਓ, ਆਪਣੇ ਨੇਮ ਪਲੇਟ ਲਾਓ ਤੇ ਕੋਈ ਚੱਪਲ ਪਾ ਕੇ ਗੱਡੀ ਨਹੀਂ ਚਲਾਏਗਾ, ਬੂਟ ਪਾ ਕੇ ਹੀ ਚਲਾਏਗਾ। ਤੇ ਜੇ ਕੋਈ ਉਹੋ ਜਿਹੀ ਕੋਈ ਜਾਪਦਾ ਵਾ ਬੰਦਾ, ਤਾਂ ਉਹਦੇ ਖਿਲਾਫ ਆਪਾਂ ਵੇਖਾਂਗੇ, ਜੋ ਬਣਦੀ ਹੈ ਕਾਰਵਾਈ ਕਰਾਂਗੇ। ਚਲੋ ਜੀ, ਤੁਸੀਂ ਇਹ ਵੀ ਮੇਰੇ ਨੌਲੇਜ 'ਚ ਆ ਗਿਆ, ਮੈਂ ਇਹ ਵੀ ਚੈੱਕ ਕਰਾਂਗਾ। ਮੈਂ ਵੱਧ ਤੋਂ ਵੱਧ ਨਾਕੇ ਲਾ ਕੇ, ਜਿਹੜੇ ਸਕੂਲਾਂ ਦੇ ਬਾਹਰ ਵੀ ਨਾਕੇ ਲਾਵਾਂਗਾ, ਚੌਂਕਾਂ ਦੇ ਵਿੱਚ ਨਾਕੇ ਲਾ ਕੇ ਵੇਖਾਂਗਾ ਵੀ ਕਿਹੜਾ ਬੰਦਾ ਕਿਹੜੀ ਗੱਡੀ ਦੇ ਗਲਤ ਇਸਤੇਮਾਲ ਕਰ ਰਿਹਾ।
ਹੁਣ ਜਿਹੜੇ
ਜੇ ਨਾ ਇਹ ਆਟੋ ਦੇ ਕਰਨਗੇ ਫੋਲੋ, ਤਾਂ ਫਿਰ ਇਹਨਾਂ ਦੇ ਜੋ ਬਣਦੀ ਕਾਰਵਾਈ ਮੈਂ ਆਪਣੇ ਚਲਾਨ ਕੱਟਾਂਗਾ ਇਹਨਾਂ ਦੇ। ਜੋ ਦੇ ਮੈਂ ਕਹਿੰਦਾ ਵੀ ਹਰ ਇੱਕ ਜਿਹੜਾ ਆਟੋ ਵਾਲਾ ਉਹ ਵਰਦੀ ਪਾਏ, ਚੱਪਲ ਨਾ ਪਾਏ, ਨੇਮ ਪਲੇਟ ਜ਼ਰੂਰੀ ਲਾਏ, ਜਿਹੜੇ ਮੇਨ ਜਿਹੜੇ ਹਦਾਇਤਾਂ ਜਿਹੜੀਆਂ ਸਾਡੇ ਵੱਲੋਂ ਹੁੰਦੀਆਂ ਨੇ।
ਦੇਖੋ, ਫਾਇਰ ਸਿਸਟਮ ਵੀ ਨਹੀਂ ਹੁੰਦਾ।
ਹਾਂ, ਫਾਇਰ ਸਿਸਟਮ ਉਹ ਬਿਲਕੁਲ ਜ਼ਰੂਰੀ ਹਰ ਗੱਡੀ 'ਚ ਹੋਣਾ ਚਾਹੀਦਾ ਵਾ, ਕਿਉਂਕਿ ਕੋਈ ਗਰਮੀ ਦਾ ਮੌਸਮ ਹੈ, ਕੋਈ ਇਹੋ ਜਿਹੀ ਕੱਲ੍ਹ ਨੂੰ ਕੋਈ ਗੱਲਬਾਤ ਵਾਰਦਾਤ ਹੋ ਜਾਂਦੀ ਹੈ, ਅੱਗ ਲੱਗਣ ਦਾ ਖਤਰਾ ਹੁੰਦਾ ਇੱਕ ਕਿ ਉਹ ਜ਼ਰੂਰੀ ਵਿੱਚ ਹੋਣਾ ਚਾਹੀਦਾ ਹੈ। ਬਿਲਕੁਲ। ਚਾਹੇ ਕਿ ਤੁਹਾਡੇ ਨੌਲੇਜ ਨੇ ਮੈਨੂੰ ਲਿਆਤਾ ਮੇਰੇ ਨੌਲੇਜ, ਤੇ ਮੈਂ ਹੁਣ ਆਪਣੀ ਟੀਮ ਲੈ ਕੇ ਮੈਂ ਚੈੱਕ ਕਰਾਂਗਾ।
ਜਿਹੜਾ 5000 ਰੁਪਏ ਲੈ ਰਹੇ ਨੇ, ਲੈ ਸਕਦੇ?
ਚਲੋ ਜੀ, ਇਹ ਨਹੀਂ, ਇਹ ਤੇ ਬਿਲਕੁਲ ਨਹੀਂ, ਗਲਤ ਹੈ ਜੀ ਇਹ ਤਾਂ। ਮੈਂ ਹੁਣ ਚਲ ਤੁਸੀਂ ਵੀ ਦੱਸਤਾ, ਚਲੋ ਅਸੀਂ ਵੀ ਆਪਾਂ ਦੇਖਾਂਗੇ ਆਪਣੇ ਲੈਵਲ ਤੇ।
ਠੀਕ ਹੈ।
ਪ੍ਰਧਾਨ ਜੀ ਨੇ ਜਿਸ ਤਰ੍ਹਾਂ ਆਮ ਤੌਰ ਤੇ ਕਿਹਾ ਜਾਂਦਾ ਕਿ ਜਿਹੜੀ ਯੂਨੀਅਨ ਆ ਉਹ ਲੋਕਾਂ ਦੀ ਭਲਾਈ ਵਾਸਤੇ ਬਣੀ ਹੁੰਦੀ ਹੈ, ਤੇ ਜਦੋਂ ਤੁਸੀਂ ਉਹਨਾਂ ਨੂੰ ਆਪਣੀ ਮਜਬੂਰੀ ਦੱਸੀ ਤੇ ਉਹਨਾਂ ਤੁਹਾਡੀ ਮਜਬੂਰੀ ਨਹੀਂ ਸਮਝੀ?
ਨਹੀਂ ਸਰ, ਮਜਬੂਰੀ ਉਹਨਾਂ ਸਮਝੀ ਨਹੀਂ ਤੇ ਉਹ ਕਹਿੰਦੇ ਵੀ ਇੱਕੋ ਹੀ ਗੱਲ ਕਰੀ ਜਾਂਦੇ ਬਾਰ-ਬਾਰ ਵੀ 5000 ਰੁਪਇਆ ਲੈ ਕੇ ਆਏਗਾ ਤੇ ਗੱਡੀ ਚੱਲਣ ਦੇਣੀ, ਨਹੀਂ ਤੇ ਨਹੀਂ ਚੱਲਣ।
ਤੇ ਫਿਰ ਮਤਲਬ ਕਿ ਇਹ ਕੋਈ ਇਹਨਾਂ ਯੂਨੀਫਾਰਮ।
ਹਾਂ। ਕਿਹੜੀ ਯੂਨੀਫਾਰਮ?
ਜਿਹੜੀ ਆਟੋ ਚਲਾਉਣ ਵਾਸਤੇ। ਨਹੀਂ ਚੱਲਦੀ?
ਹਾਂ।
ਕਿਉਂ, ਕਿਉਂ?
ਤੁਸੀਂ ਕੌਣ ਜੀ?
ਪ੍ਰੈਸ ਰਿਪੋਰਟਰ ਆ ਮੈਂ ਜੀ। ਹਾਂਜੀ।
ਬੱਸਾਂ ਵਾਲਿਆਂ ਨੂੰ ਪੁੱਛੋ, ਟੈਕਸੀ ਸਟੈਂਡ ਪੁੱਛੋ, ਆਟੋ ਵਾਲਿਆਂ ਦੇ ਸਾਰੇ ਚੜਦੇ ਆ, ਈ ਰਿਕਸ਼ਾ ਨਾ ਚੱਲਦਾ, ਇੰਨੀ ਟ੍ਰੈਫਿਕ ਆ, ਹੋਰ ਕੋਈ ਨਹੀਂ ਲੱਭਦਾ ਤੁਹਾਨੂੰ?
ਮੈਂ ਤਾਂ ਠੀਕ ਹੈ।
ਰਾਹ 'ਚ ਕਿੰਨਾ ਟ੍ਰੈਫਿਕ ਜਾਮ ਕਰ ਰਿਹਾ, ਕਿੰਨੇ ਕੁਝ ਹੋ ਰਿਹਾ, ਤੁਸੀਂ ਆਟੋ ਵਾਲੇ।